ਕੂਹਣੀ ਦੇ ਇਸ ਜਗ੍ਹਾ ਤੇ ਦਰਦ, ਜਿਸ ਨੂੰ ਗੋਲਫਰਸ ਐਲਬੋ ਕਿਹਾ ਜਾਂਦਾ ਹੈ ਔਰ ਇਸ ਨੂੰ ਮੀਡੀਅਲ ਐਪੀਕੌਂਡਾਈਲਾਈਟਿਸ ਵੀ ਕਿਹਾ ਜਾਂਦਾ ਹੈ। ਬਹੁਤ ਲੋਕਾਂ ਦੇ ਇਸ ਜਗ੍ਹਾ ਤੇ ਦਰਦ ਹੁੰਦਾ, ਜ਼ਰੂਰੀ ਨਹੀਂ ਜਿਹੜੇ ਲੋਕ ਗੋਲਫ ਖੇਡਦੇ ਆ ਉਹਨਾਂ ਦੀ ਦਰਦ ਹੁੰਦਾ। ਸਾਡੇ ਕੋਲ ਅੱਜ ਪੇਸ਼ੈਂਟ ਆਏ ਨੇ ਨਿਰਮਲਜੀਤ ਸਿੰਘ ਨਿੰਮਾ, ਇਹਨਾਂ ਦਾ ਪਿੰਡ ਪਮਾਲ ਹੈ ਔਰ ਇਹ ਪੇਸ਼ੇ ਵਜੋਂ ਲੱਕੜੀ ਦਾ ਕੰਮ ਕਰਦੇ ਨੇ, ਕਾਰਪੈਂਟਰ ਨੇ, ਬਹੁਤ ਮਿਹਨਤ ਕਰਦੇ ਨੇ ਇਹ। ਸਾਰਾ ਦਿਨ ਇਹਨਾਂ ਦਾ ਕੰਮ ਹਥੌੜੀ ਚਲਾਉਣਾ ਹੈ। ਔਰ ਤੁਸੀਂ ਦੇਖੋ, ਇਸ ਜਗ੍ਹਾ ਤੇ ਆਪਾਂ ਟੇਪ ਤਾਂ ਕਰਤੀ ਇਹਨਾਂ ਦੇ, ਕੇਟੀ ਟੇਪ ਜਿਸ ਨੂੰ ਕਿਹਾ ਜਾਂਦਾ ਹੈ, ਹੋਰ ਇਹਨਾਂ ਨੂੰ ਆਪਾਂ ਕਸਰਤਾਂ ਵੀ ਸਿਖਾਈਆਂ ਨੇ ਔਰ ਇਹ ਇਸ ਤੋਂ ਹੁਣ ਠੀਕ ਵੀ ਹੋ ਗਏ ਨੇ। ਸੋ ਗੋਲਫਰ ਐਲਬੋਜ਼ ਸਪੈਸ਼ਲੀ ਉਹ ਲੋਕਾਂ ਨੂੰ ਹੁੰਦੀ ਆ ਜਿਹੜੇ ਲੋਕ ਥਰੋ ਕਰਨ ਦਾ ਕੰਮ ਕਰਦੇ ਨੇ, ਗੋਲਫ ਖੇਡਦੇ ਆ ਉਹਨਾਂ ਤੋਂ ਹੋਣੀ ਹੋਣੀ ਆ, ਟੈਨਿਸ ਖੇਡਦੇ ਆ ਉਹਨਾਂ ਨੂੰ ਤਾਂ ਹੋਣੀ ਹੋਣੀ ਆ। ਘਰ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹ ਜ਼ਿਆਦਾ ਗੁੱਟ ਦਾ ਤੇ ਉਂਗਲਾਂ ਦਾ ਜ਼ਿਆਦਾ ਕੰਮ ਕਰਨ, ਉਹਨਾਂ ਨੂੰ ਇਹ ਆਮ ਨਿਕਲ ਕੇ ਸਾਹਮਣੇ ਆਉਂਦਾ ਹੈ। ਸੋ ਜਿਹੜੇ ਪਲੰਬਰ ਨੇ, ਜਿਹੜੇ ਆਪਣੇ ਟੂਟੀਆਂ ਦੇ ਮਿਸਤਰੀ ਆ, ਉਹਨਾਂ ਨੂੰ ਇਹ ਚੀਜ਼ ਨਿਕਲ ਕੇ ਸਾਹਮਣੇ ਬਹੁਤ ਜ਼ਿਆਦਾ ਆਉਂਦੀ ਹੈ। ਸੋ ਇਸ ਦੇ ਦੌਰਾਨ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਐਕਸਰਸਾਈਜ਼ ਲਈ ਤੁਹਾਨੂੰ ਇੱਕ ਡੰਬਲ ਚਾਹੀਦਾ ਹੋਏਗਾ। ਅਗਰ ਤੁਹਾਡੇ ਕੋਲ ਡੰਬਲ ਨਹੀਂ ਹੋਏਗਾ ਤਾਂ ਤੁਸੀਂ ਕਿਲੋ ਦਾ ਕੋਈ ਵੀ ਇੱਟ ਜਾਂ ਤੁਸੀਂ ਛੋਟਾ ਜਿਹਾ ਕੋਈ ਬੱਟਾ ਲੈ ਸਕਦੇ ਹੋ। ਪਹਿਲੀ ਕਸਰਤ ਦੇ ਵਿੱਚ ਤੁਸੀਂ ਬਾਂਹ ਬਿਲਕੁਲ ਐ ਸਿੱਧੀ ਰੱਖ ਦੇਣੀ ਹੈ ਔਰ ਇਸ ਨੂੰ ਤੁਸੀਂ ਡੰਬਲ ਨੂੰ ਹੌਲੀ ਹੌਲੀ ਥੱਲੇ ਲੈ ਕੇ ਜਾਣਾ, ਇਦਾਂ slow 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 slow, ਮਤਲਬ ਚਾਰ ਤੋਂ ਪੰਜ ਗਿਣਦੇ ਜਾਓਗੇ। ਦੂਸਰੇ ਹੱਥ ਦੀ ਮਦਦ ਨਾਲ ਫਿਰ ਇਸ ਨੂੰ ਵਾਪਸ ਲਿਆਓਗੇ। ਫਿਰ ਤੁਸੀਂ slow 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 ਨੀਚੇ ਜਾਓਗੇ, ਜਿੰਨਾ ਸਲੋ ਜਾਓਗੇ ਉਨਾ ਹੀ ਆਪਾਂ ਨੂੰ ਫਾਇਦਾ ਹੋਏਗਾ ਔਰ then ਦੂਸਰੇ ਹੱਥ ਨਾਲ ਆਪਾਂ ਮਗਰ ਆਵਾਂਗੇ। ਇਸ ਦੇ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ। ਪਹਿਲੀ ਕਸਰਤ। ਦੂਜੀ ਕਸਰਤ ਸੇਮ ਹੈ, ਥੋੜਾ ਜਿਹਾ ਡਿਫਰੈਂਸ ਆ। ਇਸ ਦੇ ਵਿੱਚ ਆਪਾਂ ਕੂਹਣੀ ਹੈ ਜਿਹੜੀ ਉਹ ਪੂਰੀ ਬੈਂਡ ਕਰ ਲੈਣੀ ਹੈ ਨੱਬੇ ਡਿਗਰੀ। ਤੁਸੀਂ ਦੇਖੋ, ਬੈਂਡ ਕਰ ਲਈ ਆਪਾਂ ਔਰ ਸੇਮ ਡੰਬਲ ਆਪਾਂ ਹੌਲੀ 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 ਛੱਡਾਂਗੇ, ਉਂਗਲਾਂ ਤੇ ਆਪਾਂ ਭਾਰ ਦੇ ਦਾਂਗੇ ਪੂਰਾ ਡੰਬਲ ਦਾ। ਦੇਖੋ, ਪੂਰਾ ਭਾਰ ਦੇਤਾ। ਦੂਸਰੇ ਹੱਥ ਦੀ ਮਦਦ ਨਾਲ ਫਿਰ ਆਪਾਂ ਇਸ ਨੂੰ ਵਾਪਸ ਲਿਆਉਣਾ ਇਦਾਂ ਕਰਕੇ। ਔਰ ਅਗਰ ਤੁਹਾਡੇ ਕੋਲ ਇਹ ਨਹੀਂ ਹੋਏਗਾ ਡੰਬਲ ਤਾਂ ਤੁਸੀਂ ਇਸ ਨੂੰ ਆਪਣੇ ਖੂੰਡੀ ਨਾਲ ਵੀ ਕਰ ਸਕਦੇ ਹੋ, ਜਿਹੜੀ ਆਪਣੀ ਸਟਿੱਕ ਚੱਕਣ ਵਾਲੀ ਹੁੰਦੀ ਆ। ਸੋ ਇਹ ਹੋ ਗਈ ਦੂਜੀ ਕਸਰਤ, ਇਸ ਦੇ ਵੀ ਤੁਸੀਂ ਪੰਜ ਤੋਂ ਛੇ ਸੈੱਟ ਲਾਉਣੇ ਆ। ਹੁਣ ਲਾਸਟ ਕਸਰਤ ਆ, ਤੁਸੀਂ ਇਸ ਜਗ੍ਹਾ ਤੇ ਮਸਾਜ ਕਰਨੀ ਆ ਦੋ ਉਂਗਲਾਂ ਨਾਲ। ਕਿਵੇਂ ਕਰੋਗੇ? ਤੁਸੀਂ ਇੱਕ ਦੀਵਾਰ ਦੇ ਨਾਲ ਇਦਾਂ ਖੜ ਜਾਣਾ, ਇਦਾਂ ਕਰਕੇ, ਜਿਵੇਂ ਆਪਣੇ ਨਿਰਮਲਜੀਤ ਸਿੰਘ ਨਿੰਮਾ ਜੀ ਕਰਦੇ ਰਹੇ ਨੇ, ਇਦਾਂ ਰੱਖਾਂਗੇ ਔਰ ਦੋ ਉਂਗਲਾਂ ਨਾਲ, ਦੇਖੋ ਇੱਕ ਤਾਂ ਸਟ੍ਰੈਚ ਹੋ ਗਿਆ ਇਸ ਜਗ੍ਹਾ ਤੇ, ਦੋ ਉਂਗਲਾਂ ਨਾਲ ਇਸ ਜਗ੍ਹਾ ਤੇ ਆਪਾਂ ਡੀਪਲੀ ਮਸਾਜ ਕਰਨੀ ਆ ਪੰਜਾਹ ਪਰਸੈਂਟ ਪ੍ਰੈਸ਼ਰ ਦੇ ਨਾਲ ਪੰਜ ਤੋਂ ਛੇ ਮਿੰਟ, ਔਰ ਇਹ ਸਿਰਫ ਰਾਤ ਨੂੰ ਹੀ ਕਰਨੀ ਆ, ਕੋਈ ਵੀ ਲੋਸ਼ਨ ਲਾ ਕੇ ਕਰੋਗੇ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਔਰ ਇਸ ਜਗ੍ਹਾ ਤੇ ਤੁਸੀਂ ਜ਼ਿਆਦਾ ਪ੍ਰੈਸ਼ਰ ਨਹੀਂ ਪਾਓਗੇ, ਤੁਸੀਂ ਗੋਲਫਰਸ ਐਲਬੋ ਨੂੰ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।